ਵਾਹਿਗੁਰੂ ਸਾਹਿਬ ਜੀਓ। ਨਾਨਕ ਨੀਵਾਂ ਜੋ ਚਲੈ, ਲੱਗੇ ਨਾ ਤਤੀ ਵਾ। ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੋਦੀ ਖਾਨੇ ਦੀ ਜੋ ਗੱਲ ਚੱਲ ਰਹੀ ਹੈ, ਸੋ ਪਰ ਬੇਬੇ ਨਾਨਕੀ ਜੀ ਨੂੰ ਕਹਿ ਰਹੇ ਨੇ ਵੀ ਇਸ ਇਸ ਤਰੀਕੇ ਮੈਨੂੰ ਕਿਸੇ ਨੇ ਉਹਦੀ ਗੱਲ ਦੱਸੀ ਹੈ ਭਾਈ ਇਹ ਤੈਨੂੰ ਭਰਨੇ ਪੈਣੇ ਹਨ ਪੈਸੇ। ਫਿਰ ਬੇਬੇ ਜੀ ਕਹਿੰਦੇ ਸੀ ਵੀ ਤੁਹਾ ਮੈਂ ਵੀ ਤੁਹਾਡੇ ਕਹਿਣ 'ਚ ਹੀ ਹਾਂ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਉਸ ਤਰੀਕੇ ਤੁਸੀਂ ਕਰ ਲਓ, ਪਰ ਜੀ ਭਲਾ ਤੁਹਾਡੇ ਜੀਅ ਵਿੱਚ ਵਰਤੀ ਹੈ ਤਾਂ ਤੁਸੀਂ ਜਾਣੋ। ਪਰ ਹੁਣ ਤੁਸੀਂ ਇੱਕ ਵਾਰੀ ਲੇਖਾ ਕਰੋ, ਭਾਵੇਂ ਵਧੇ ਭਾਵੇਂ ਨਾ ਵਧੇ, ਘਟੇ ਕੁਛ ਨਹੀਂ, ਤੁਸੀਂ ਕਿਸੇ ਦੇ ਕਹੇ ਸੁਣੇ ਭਟਕਣਾ ਨਹੀਂ। ਤਾਂ ਜੈਰਾਮ ਨੇ ਕਿਹਾ, ਬਹੂ ਜੀ ਮੈਂ ਲੇਖਾ ਨਹੀਂ ਸੰਭਾਲਣਾ ਸੰਭਾਲਦਾ, ਜੇ ਤੁਹਾਨੂੰ ਪ੍ਰਤੀਤ ਹੈ ਤਾਂ ਮੈਂ ਵੀ ਮੇਰਾ ਮੈਂ ਕਿਆ ਕਹਿਣਾ ਹੈ। ਤਾਂ ਫਿਰ ਨਾਨਕੀ ਜੀ ਨੇ ਕਿਹਾ, ਤੁਸੀਂ ਹੁਣ ਗਈ ਗੱਲ ਨਾਸ ਕਰੋ, ਜਿਹੜੀ ਗੱਲ ਖਤਮ ਹੋ ਗਈ ਉਹਨੂੰ ਨਾ ਕਰੋ, ਔਰ ਮੈਂ ਭਾਈ ਜੀ ਨੂੰ ਸਦਾਈਂਦੀ ਹਾਂ। ਤਾਂ ਨਾਨਕ ਜੀ ਨੇ ਤੁਲਸਾ ਨੂੰ ਆਖਿਆ, ਜੋ ਤੁਲਸਾ ਤੂੰ ਮੇਰੇ ਭਾਈ ਨੂੰ ਜਾਏ ਕੇ ਕਹੋ, ਭਾਈ ਜੀ ਤੁਸੀਂ ਮਿਹਰਬਾਨੀ ਕਰਕੇ ਸਾਨੂੰ ਦਰਸ਼ਨ ਤਾਂ ਦੇ ਦਿਓ, ਦਰਸ਼ਨ ਦੇ ਦੇ ਜਾਵੋ। ਤਾਂ ਤੁਲਸਾਂ ਲੌਂਡੀ ਗੁਰੂ ਨਾਨਕ ਜੀ ਪਾਸ ਗਈ, ਜਾਏ ਕਰ ਨਮਸਕਾਰ ਕੀਤੇ ਹੋ। ਸੋ ਤਾਂ ਨਾ ਗੁਰੂ ਨਾਨਕ ਜੀ ਆਖਿਆ, ਕਿਉਂ ਤੁਲਸਾਂ ਅੱਜ ਤੂੰ ਕਿਉਂ ਆਈ ਹੈ? ਤਾਂ ਤੁਲਸਾ ਨੇ ਆਖਿਆ, ਹੇ ਠਾਕੁਰ ਜੀ, ਬਹੁ ਬਹੂ ਜੀ ਕੇ ਬਹੂ ਜੀ ਨੇ ਕਿਹਾ ਜੋ ਮੈਨੂੰ ਆਪਣਾ ਦਰਸ਼ਨ ਦੇ ਜਾਵੋ, ਸੋ ਇਸ ਵਾਸਤੇ ਮੈਂ ਆਈ ਹਾਂ।
ਗੁਰੂ ਨਾਨਕ ਜੀ ਕਿਹਾ, ਭਾਈ ਬਾਲਾ, ਮੈਨੂੰ ਬੇਬੇ ਜੀ ਨੇ ਕਿਉਂ ਸੱਦਿਆ? ਤਾਂ ਬਾਲੇ ਨੇ ਕਿਹਾ, ਗੁਰੂ ਜੀ ਕਿਸੇ ਵਾਸਤੇ ਸੱਦਿਆ ਹੋਸੀ। ਅਤੇ ਗੁਰੂ ਨਾਨਕ ਜੀ ਆਖਿਆ, ਸੁਣ ਬਾਲਾ, ਸੁਣ ਭਾਈ ਬਾਲਾ, ਮੇਰੇ ਮੇਰਾ ਜਿਉ ਉਗਾਹੀ ਦਿੰਦਾ ਹੈ, ਜੋ ਮੇਰੇ ਉੱਤੇ ਚੁਗਲੀ ਖਾਧੀ ਹੈ। ਤਾਂ ਬਾਲੇ ਕਿਹਾ, ਗੁਰੂ ਜੀ ਤੇਰੇ ਉੱਤੇ ਕਿਸੇ ਕਿਆ ਚੁਗਲੀ ਕਰਨੀ? ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਬਾਲਾ, ਅੰਦਰੋਂ ਪਤਾਸਿਆਂ ਦਾ ਭਾਂਡਾ ਕੱਢ ਲਿਆਓ। ਤਾਂ ਬਾਲਾ ਪਤਾਸਿਆਂ ਦਾ ਭਾਂਡਾ ਲੈ ਆਇਆ। ਤਾਂ ਗੁਰੂ ਨਾਨਕ ਜੀ ਬੋਲੇ, ਗੁਰੂ ਨਾਨਕ ਜੀ ਝੋਲੀ ਭਰ ਕੇ ਜਿਤਨੇ ਪਤਾਸੇ ਭਾਂਡੇ ਵਿੱਚ ਆਏ ਸੋ ਪਵਾਈ ਲਿੱਤੇ। ਝੋਲੀ ਵਿੱਚ ਢਾਈ ਸੇਰ ਪਤਾਸੇ ਆਏ। ਤਾਂ ਗੁਰੂ ਨਾਨਕ ਜੀ ਬੇਬੇ ਨਾਨਕੀ ਜੀ ਦੇ ਘਰ ਆਏ। ਤਾਂ ਤੁਲਸਾ ਨੇ ਕਿਹਾ, ਬਹੂ ਜੀ, ਭਾਈ ਜੀ ਆਏ। ਤਾਂ ਬੇਬੇ ਨਾਨਕੀ ਜੀ ਉੱਠ ਖਲੋਤੀ ਅਤੇ ਮੁਖ ਥੀਂ ਕਿਹਾ, ਆਓ ਭਾਈ ਜੀ, ਭਾਈ ਭਾਈਆ ਜੀ। ਬੇਬੇ ਜੀ ਨੇ ਪੀੜਾ ਵਿਛਾ ਪੀੜਾ ਵਿਛਾਇਆ ਵਿਛਾ ਦਿੱਤਾ। ਤਾਂ ਗੁਰੂ ਨਾਨਕ ਜੀ ਪੀੜੇ ਤੇ ਬੈਠ ਗਏ ਅਤੇ ਬੁ ਅਤੇ ਬਾਲਾ ਜੀ ਵੀ ਨਾਲ ਆਇਆ। ਤਾਂ ਗੁਰੂ ਨਾਨਕ ਜੀ ਨੇ ਪੁੱਛਿਆ, ਬੇਬੇ ਜੀ ਮੈਨੂੰ ਕਿਉਂ ਸੱਦਿਆ ਹੈ? ਤਾਂ ਬੇਬੇ ਨਾਨਕੀ ਜੀ ਨੇ ਅੱਗੋਂ ਆਖਿਆ, ਭਾਈ ਜੀ ਬਹੁਤੇ ਦਿਨ ਹੋਏ ਆਏ ਤੁਹਾਡੇ ਦਰਸ਼ਨ ਕੀਤਿਆਂ ਨੂੰ, ਮੈਨੂੰ ਦੇਖਣ ਦੀ ਚਾਹ ਸੀ, ਸੋ ਇਸ ਵਾਸਤੇ ਮੈਂ ਤੁਹਾਨੂੰ ਦਰਸ਼ਨ ਕਰਨੇ ਦੇ ਲਈ ਸੱਦਿਆ ਸੀ। ਤਾਂ ਗੁਰੂ ਨਾਨਕ ਜੀ ਕਿਹਾ, ਬੇਬੇ ਜੀ ਵਿਸ਼ਵਾਸ ਪਿਆ ਹੈ ਜੋ ਮੈਨੂੰ ਕਿਉਂ ਸੱਦਿਆ? ਤੁਸੀਂ ਜਿਉਂ ਕੀ ਤਿਉਂ ਹੀ ਆਖੋ, ਜੋ ਗੱਲ ਹੈ ਮੈਨੂੰ ਉਸੇ ਤਰ੍ਹਾਂ ਦੱਸੋ ਕਿਉਂ ਸੱਦਿਆ ਹੈ। ਤਾਂ ਬੇਬੇ ਜੀ ਬੋਲੀ, ਸੁਣੋ ਭਾਈ ਜੀ, ਤੁਹਾਨੂੰ ਤਾਂ ਸਭ ਕੁਛ ਮਾਲੂਮ ਹੈ, ਮੈਂ ਕਿਆ ਆਖਾਂ ਜੀ? ਗੁਰੂ ਨਾਨਕ ਜੀ ਆਖਿਆ, ਮੇਰੇ ਪਾਸੋਂ ਬੇਬੇ ਜੀ ਹਿਸਾਬ ਆਪ ਲੈ ਲਈਏ ਲਵੀਏ, ਮੈਂ ਵੀ ਇਹ ਜਾਣਦਾ ਹਾਂ ਮੇਰੇ ਉੱਪਰ ਕਿਸੇ ਚੁਗਲੀ ਖਾਧੀ ਹੈ, ਸੋ ਮੇਥੋਂ ਲੇਖਾ ਲਵੋ। ਤਾਂ ਨਾਨਕੀ ਨੇ ਦਿਲਾਸਾ ਦਿੱਤਾ। ਤਾਂ ਗੁਰੂ ਨਾਨਕ ਜੀ ਆਖਿਆ, ਬੇਬੇ ਜੀ ਇਹ ਗੱਲ ਲੇਖੇ ਹਿਸਾਬ ਦੀ ਹੈ, ਸ਼ਰਮ ਦਾ ਅਰ ਮੁਲਾਹਜ਼ੇ ਦਾ ਕੰਮ ਨਹੀਂ, ਕੋਈ ਕੰਮ ਨਹੀਂ ਹੈ। ਬੇਬੇ ਜੀ ਕਿਹਾ, ਭਲਾ ਭਾਈ ਜੀ, ਤਾਂ ਸੰਮਤ ਪੰਦਰਾਂ ਸੌ ਸੰਤਾਲੀ ਫੱਗਣ ਸੁਦੀ ਪੰਚਮੀ ਵਾਲੇ ਦਿਨ ਲੇਖਾ ਕੀਤਾ ਦੌਲਤ ਖਾਨ ਦੌਲਤ ਖਾਨ ਲੋਧੀ ਨਾਲ। ਤ੍ਰੈ ਮਹੀਨਿਆਂ ਦਾ ਇੱਕ ਸੌ ਪੈਂਤੀ ਰੁਪਏ ਨਾਨਕ ਜੀ ਦੇ ਨਿਕਲੇ। ਖਾਧੇ ਪੀ ਕੇ, ਖਾ ਪੀ ਕੇ, ਲਏ ਦੇ ਕੇ ਵਧੇ। ਤਾਂ ਗੁਰੂ ਨਾਨਕ ਜੀ ਨੇ ਜੈ ਰਾਮ ਨੂੰ ਆਖਿਆ, ਲਓ ਜੀਜਾ ਜੀ, ਹੁਣ ਤਾਂ ਮੇ ਤੇਰੇ ਵੱਲੋਂ ਅਸੀਂ ਸੁਰਖਰੂ ਹੋਏ, ਤਾਂ ਹੁਣ ਇਹ ਮੋਦੀ ਖਾਨਾ ਕਿਸੇ ਹੋਰ ਨੂੰ ਸੌਂਪ ਦਿਓ, ਸੌਂਪੋ ਅਤੇ ਸਾਡਾ ਕਰਤਾਰ ਕਰਤਾਰ ਹੈ ਹੀ। ਤਾਂ ਜੈ ਰਾਮ ਇਹ ਗੱਲ ਗੁਰੂ ਨਾਨਕ ਜੀ ਦੀ ਸੁਣ ਕੇ ਬਹੁਤ ਡਰਿਆ ਅਤੇ ਬਾਬੇ ਦੇ ਪੈਰਾਂ 'ਤੇ ਢਹਿ ਪਿਆ ਅਤੇ ਬੇਬੇ ਰੋਣ ਲੱਗੀ ਅਤੇ ਕਹਿਓ, ਭਾਈ ਪਹਿਲੇ ਤਾਂ ਮੈਨੂੰ ਮਾਰੋ, ਫਿਰ ਪਿੱਛੇ ਤੁਸੀਂ ਕਿੱਧਰੇ ਜਾਵੋ। ਤਾਂ ਗੁਰੂ ਨਾਨਕ ਜੀ ਕਿਹਾ, ਜੀਜਾ ਜੀ, ਹੁਣ ਤਾਂ ਲੇਖਾ ਪੂਰਾ ਹੋ ਚੁੱਕਾ ਹੈ, ਔਰ ਫੇਰ ਘੱਟ ਵੱਧ ਜਾਵੇ ਤਾਂ ਤੁਸੀਂ ਕਿਉਂ ਜੰ ਜੰਜਾਲ ਵਿੱਚ ਪੈਂਦੇ ਹੋ? ਅੱਗੋਂ ਜੈਰਾਮ ਨੇ ਕਿਹਾ, ਭਾਈ ਨਾਨਕ ਜੀ, ਅੱਗੇ ਮੈਂ ਕੁਛ ਜਾਣਦਾ ਸਾਂ, ਕੁਛ ਨਹੀਂ ਜਾਣਦਾ ਸਾਂ, ਪਰ ਹੁਣ ਮੈਨੂੰ ਦੋਵੇਂ ਸਿਰੋਂ ਪ੍ਰਤੀਤ ਆਈ ਅਤੇ ਹੁਣ ਮੇਰਾ ਤੁਸੀਂ ਗੁਨਾਹ ਬਖਸ਼ੋ ਜੀ, ਮੈਂ ਭੁੱਲਾ ਮੈਂ ਭੁੱਲ ਗਿਆ ਹਾਂ ਜੋ ਮੈਂ ਤੇਰੀ ਭੈਣ ਨਾਨਕੀ ਦਾ ਕਿਹਾ ਖਾਤਰ ਕਿਹਾ ਖਾਤਰ ਤਲੇ ਨਹੀਂ ਲਿਆਇਆ, ਮੰਨਿਆ ਨਹੀਂ। ਤਾਂ ਫੇਰ ਬੇਬੇ ਨਾਨਕੀ ਨੇ ਕਿਹਾ, ਭਾਈ ਨਾਨਕ ਜੀ, ਜੋ ਕੁਛ ਘਟੇਗਾ ਤਾਂ ਮੈਂ ਇੱਥੋਂ ਕਿੱਥੇ ਜਵਾਬ ਦੇਵਾਂਗੀ? ਨਾ ਭਾਈ ਨਾਨਕ ਜੀ, ਜੋ ਕੁਛ ਘਟੇਗਾ ਤਾਂ ਮੈਂ ਜਿੱਥੇ ਕਿੱਥੇ ਮੈਂ ਆਪੇ ਜਵਾਬ ਦੇ ਦੂੰਗੀ, ਤੁਸੀਂ ਚਿੰਤਾ ਮਤ ਕਰੋ। ਤਾਂ ਫਿਰ ਜੈਰਾਮ ਨੇ ਅਰ ਬੇਬੇ ਨਾਨਕੀ ਨੇ ਭਾਈ ਬਾਲੇ ਨੂੰ ਕਿਹਾ, ਜੋ ਭਾਈ ਬਾਲਾ ਤੁਸੀਂ ਗੁਰੂ ਨਾਨਕ ਜੀ ਨੂੰ ਆਖੋ। ਤਾਂ ਭਾਈ ਬਾਲੇ ਗੁਰੂ ਨਾਨਕ ਜੀ ਨੂੰ ਕਿਹਾ, ਗੁਰੂ ਜੀ, ਤੁਸੀਂ ਤਾਂ ਕੋਈ ਜ਼ਾਹਿਰ ਪੀਰ ਹੈ ਅਤੇ ਤੇ ਤੈਨੂੰ ਤਾਂ ਅੱਗੇ ਹੀ ਕਿਉਂ ਕਰ ਖਬਰ ਹੁੰਦੀ ਹੈ, ਤੈਨੂੰ ਤਾਂ ਸਾਰੀ ਪਹਿਲਾਂ ਹੀ ਖਬਰ ਹੁੰਦੀ ਹੈ, ਹੋਈ ਜਾਂਦੀ। ਪਰ ਭਲਾ ਗੁਰੂ ਗੁਰੂ ਜੀ, ਤੇਰੀ ਭੈਣ ਅਤੇ ਭਣੋਈਏ ਦੋਨੋਂ ਮਿਹਨਤ ਕਰਦੇ ਹਨ ਅਤੇ ਤੁਸੀਂ ਕਰਤਾਰ ਵੱਲ ਵੇਖੋ ਔਰ ਮੇਰੇ ਪਰ ਮਿਹਰ ਕਰੋ। ਤਾਂ ਗੁਰੂ ਨਾਨਕ ਜੀ ਕਿਹਾ, ਹੇ ਭਾਈ ਬਾਲਾ, ਤੇਰਾ ਆਖਿਆ ਫਿਰ ਨਹੀਂ ਜਾਂਦਾ। ਬਾਲਾ ਗੁਰੂ ਨਾਨਕ ਜੀ ਅੱਗੇ ਮੱਥਾ ਟੇਕਿਆ। ਫਿਰ ਬੇਬੇ ਨਾਨਕੀ ਅਤੇ ਭਾਈ ਜੈਰਾਮ ਨੇ ਬਾਲੇ ਨੂੰ ਆਖਿਆ, ਜੋ ਸੁਣੋ ਭਾਈ ਬਾਲਾ, ਅੱਜ ਤੁਧ ਅੱਜ ਤੁਧ ਸਾਨੂੰ ਦੋਵੇਂ ਸਿਰੇ ਨਾਨਕ ਜੀ ਦਿੱਤਾ। ਤਾਂ ਇੱਕ ਸੌ ਪੈਂਤੀ ਰੁਪਏ ਨਾਨਕ ਜੀ ਨੇ ਨਵਾਬ ਪਾਸੋਂ ਚੁਕਾਏ ਮਿਲੇ, ਤਾਂ ਸਤਾਰਾਂ ਸਤਾਰਾਂ ਸੌ ਰੁਪਈਆ ਹੋਰ ਪੇਸ਼ਗੀ ਮਿਲਿਆ, ਜੋ ਜੈਰਾਮ ਨੇ ਬਾਬੇ ਨਾਨਕ ਜੀ ਮਿਲਿਆ। ਜੋ ਜੈਰਾਮ ਨੇ ਬੇਬੇ ਬਾਬੇ ਨਾਨਕ ਜੀ ਆਪਣੇ ਘਰ ਆਂਦੇ, ਬਾਬਾ ਨਾਨਕ ਜੀ ਰੁਪਏ ਲੈ ਕੇ ਆਪਣੇ ਹੱਟ 'ਤੇ ਆਏ ਆਏ ਬੈਠੇ। ਹੋਰ ਜਿਤਨੇ ਕਾਰ ਕਾਰਖਾਨਿਆਂ ਵਾਲੇ ਲੋਕ ਆਏ, ਸੋ ਸਭ ਬਾਬੇ ਨਾਨਕ ਜੀ ਨੂੰ ਆਏ ਕਰ ਮੁਬਾਰਕਾਂ ਲੱਗੇ ਦੇਣ ਅਤੇ ਵਧਾਈਆਂ ਦੇਣ ਲੱਗੇ। ਹਿੰਦੂ ਵੀ ਅਤੇ ਮੁਸਲਮਾਨ ਵੀ ਦੋਵੇਂ ਅਤੇ ਵੱਡੇ ਖੁਸ਼ੀਆਂ ਮਨ ਮਨਾਵਣ ਲੱਗੇ, ਜੋ ਬਾਬਾ ਨਾਨਕ ਮੋਦੀ ਖਾਨਾ ਨਏ ਸਿਰੇ ਤੋਂ ਉਠਾਇਆ ਹੈ। ਔਰ ਆਪਸ ਮੇਂ ਕਹਿਣੇ ਕਹਿਣ ਲੱਗੇ ਕਿ ਹਮਨ ਅਸੀਂ ਤੇ ਸੁਣਿਆ ਥਾ ਜੋ ਬਾਬਾ ਨਾਨਕ ਮੋਦੀ ਖਾਨਾ ਛੋੜਿਆ ਹੈ। ਅਸੀਂ ਤਾਂ ਸੁਣਿਆ ਗੁਰੂ ਨਾਨਕ ਸਾਹਿਬ ਨੇ ਮੋਦੀ ਖਾਨਾ ਛੱਡ ਦਿੱਤਾ। ਤਾਂ ਹਮ ਬਹੁਤ ਦਿਲਗੀਰ ਹੋਏ ਸੀ, ਬੜੇ ਦੁਖੀ ਹੋਏ ਥੇ। ਤਾਂ ਗੁਰੂ ਨਾਨਕ ਜੀ ਸਭ ਕੀ ਤਰਫ ਤਜੀਜ਼ ਕਰਨ ਲੱਗੇ। ਤਾਂ ਬਾਬੇ ਨਾਨਕ ਜੀ ਦੀ ਚਾਲੀ ਉਹ ਹੀ ਰਹੀ। ਸੋ ਕੋਈ ਕੁਛ ਆਣ ਕਰਨ ਲੱਗ ਆਣ ਕਰ ਮੰਗੇ ਸੋਈ ਦਿੰਦੇ ਜਾਵੇ, ਅਟਕਾਵੇ ਨਾ, ਮਨਾ ਨਹੀਂ ਕਰਦੇ ਸੀ। ਜੋ ਮੰਗਦਾ ਸੀ ਕੋਈ ਉਹੀ ਦੇ ਦਿੰਦੇ ਸੀ। ਇਸੀ ਬਾਤ ਪਰ ਸਭ ਕੋਈ ਖੁਸ਼ੀ, ਸਾਰੇ ਖੁਸ਼ ਸਨ ਵੀ ਕਿਸੇ ਨੂੰ ਦੁਕਾਨ ਤੋਂ ਮਹਾਰਾਜ ਮੋੜਦੇ ਨਹੀਂ ਸੀ ਮੋਦੀ ਖਾਨੇ ਤੋਂ। ਸੋ ਅੱਗੇ ਤਾਂ ਗੁਰੂ ਨਾਨਕ ਜੀ ਦੀ ਉਸਤਤ ਹੁੰਦ ਹੋਵੇ, ਹਿੰਦੂ ਮੁਸਲਮਾਨ ਕੋਈ ਆਵੇ, ਸਭ ਦੀ ਯਾਚਨਾ ਪੂਰੀ, ਸਾਰਿਆਂ ਦੀ ਕੰਮ ਪੂਰਾ ਕਰਨ, ਮਨੋਕਾਮਨਾ ਪੂਰੀਆਂ ਕਰਦੇ। ਤਾਂ ਇੱਕ ਦਿਨ ਮੁੱਲਾ ਚੌਣਾ ਗੁਰੂ ਨਾਨਕ ਜੀ ਨੂੰ ਦੇਖ ਗਿਆ। ਮੂਲਾ ਮੂਲਾ ਚੌਣਾ ਪਖੇਰ ਪੱਖੇ ਪੱਖੇ ਕੇ ਰੰਧਾਵਿਆਂ ਵਾਲਾ ਤਾਂ ਪਟਵਾਰੀ ਸੀ, ਘਰ ਪਟਾ ਘਰ ਬਟਾਲੇ ਵਿੱਚ। ਤਾਂ ਮੁੱਲੇ ਜੈਰਾਮ ਮੂਲੇ ਜੈਰਾਮ ਦੇ ਘਰ ਬਾਬੇ ਨਾਨਕੀ ਦੇ ਪਾਸ ਸ਼ਗਨ ਭੇਜਿਆ। ਸੰਨ ਪੰਦਰਾਂ ਸੌ ਪੰਜਾਹ ਵਿੱਚ ਸਗਾਈ ਲੈ ਕੇ ਬ੍ਰਾਹਮਣ ਆਇਆ ਤਾਂ ਬੇਬੇ ਬੜੀ ਪ੍ਰਸੰਨ ਹੋਈ, ਲੱਗੀ ਵਧਾਈਆਂ ਦੇਣ ਲੱਗੀਆਂ ਵਧਾਈਆਂ ਮਿਲਣ ਲੱਗੀਆਂ। ਤਾਂ ਬੇਬੇ ਜੀ ਸੌ ਗੁਣੀ ਕਰ ਮੰਨੇ। ਤਾਂ ਜੈਰਾਮ ਨੇ ਚਿੱਠੀ ਲਿਖੀ, ਕੇਸਰ ਛਿਣਕਿਆ ਅਤੇ ਮਹਿਤੇ ਕਾਲੂ ਅਤੇ ਅੰਮਾ ਬੀਬੀ ਨੂੰ ਖਬਰ ਭੇਜ ਖਬਰ ਘੱਲੀ ਤਾਂ ਅਤੇ ਵਧਾਈ ਦਵਾਈ ਭੇਜੀ। ਤਾਂ ਸਭ ਪਰਿਵਾਰ ਨੂੰ ਸਦਾਇਆ ਸੱਦਾ ਭੇਜਿਆ, ਜੋ ਤੁਸੀਂ ਆਵੋ ਤਾਂ ਚੌਕੜ ਖਰਚੀਏ। ਤਾਂ ਕਾਲੂ ਨੇ ਸੁਣਿਆ, ਸੁਣ ਕਰ ਬਹੁਤ ਖੁਸ਼ ਹੋਇਆ। ਜਿਹੜਾ ਖਬਰ ਲੈ ਕੇ ਆਇਆ ਸੀ ਤਿਸ ਦਾ ਮੂੰਹ ਖੰਡ ਨਾਲ ਖੰਡ ਨਾਲ ਆਪਣੇ ਹੱਥੀਂ ਭਰਿਆ ਤੇ ਅੰਮਾ ਬੀਬੀ ਬੜੀ ਪ੍ਰਸੰਨ ਹੋਈ। ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰੇ ਅਤੇ ਕਹੇ, ਧੰਨ ਉਹ ਨਿਰੰਕਾਰ ਜਿਸ ਦੀ ਕਿਰਪਾ ਕਰਕੇ ਇਹ ਨਾਨਕ ਪੁੱਤਰ ਮੇਰੇ ਘਰ ਵਿੱਚ ਆਇਆ ਅਤੇ ਫੇਰ ਵੱਡੀ ਕਿਰਪਾ ਇਹ ਹੈ ਜੋ ਨਾਨਕ ਜੀ ਦੇ ਸਵਾਰਥ ਦਾ ਦਿਨ ਹੋਇਆ ਹੈ ਅਤੇ ਮੈਂ ਬਲਿਹਾਰ ਬਲਿਹਾਰ ਹਾਂ ਉਹ ਮੂੰਹ ਥੀ ਜਿਸ ਮੂੰਹੋਂ ਨਾਨਕ ਜੀ ਦੀ ਕੜਮਾਈ ਦੀ ਖਬਰ ਸੁਣੀ ਅਤੇ ਵਧਾਈ ਦਿੱਤੀ। ਰਾਤ ਨੂੰ ਜਿਤਨਾ ਕਬੀਲਾ ਬੇਦੀਆਂ ਦਾ ਆਹ ਆਇਆ ਸੀ ਨਾ, ਸਾਰੇ ਪਰਿਵਾਰ ਨੂੰ ਸੱਦ ਕੇ ਗਾਵਣ ਬਿਠਾਇਆ। ਸਭ ਨੇ ਮਿਲ ਕੇ ਸ਼ਰੀਕਣੀਆਂ ਇਹੋ ਆਖਣ ਆਖਣ ਜੋ ਸਾਡੇ ਬੇਦੀਆਂ ਦੀ ਵੰਸ਼ ਵਿੱਚ ਨਾਨਕ ਭਲਾ ਜਿਉਂ ਪੈਦਾ ਹੋਇਆ ਹੈ, ਸਾਡੀ ਕੁੱਲ ਦਾ ਸੂਰਜ ਰੋਸ਼ਨ ਹੋਇਆ, ਧਰਮ ਦੀ ਕਮਾਈ ਹੋਈ ਅਤੇ ਸਾਡੀ ਕੁੱਲ ਨਿਰਮਲ ਹੋਈ, ਨਿਰਮਲ ਕੀਤੀ। ਸੋ ਅਤੇ ਅੰਮਾ ਬੀਬੀ ਨੇ ਆਪਣੇ ਪੇਕਿਆਂ ਨੂੰ ਮਾਝੇ ਵਧਾਈ ਲਿਖ ਭੇਜੀ। ਤਾਂ ਅੰਮਾ ਬੀਬੀ ਦਾ ਪਿਓ ਰਾਮਾ ਰਾਮਾ ਜਾਂਤ ਦਾ ਝੰਗੜ ਗੁਰੂ ਨਾਨਕ ਜੀ ਦੇ ਨਾਨਕੇ ਅਤੇ ਮਹਿਤੇ ਕਾਲੂ ਦੇ ਸਹੁਰੇ ਤਿੰਨਾਂ ਦੀ ਤਰਫ ਖਬਰ ਲਿਖ ਭੇਜੀ ਅਤੇ ਆਖ ਭੇਜਿਆ, ਤੁਸੀਂ ਤਲਵੰਡੀ ਆਵੋ ਤਾਂ ਰਲ ਕੇ ਸੁਲਤਾਨਪੁਰ ਚਲੀਏ ਅਰ ਕੱਲ੍ਹ ਚੌਕੜ ਖਰਚ ਕਰੀਏ। ਤਾਂ ਉੱਥੇ ਨਾਨੀ ਭਰਾਈ ਆਈ ਤਾਂ ਮਾਮਾ ਕਿਸ਼ਨਾ ਅਤੇ ਨਾਨਾ ਰਾਮਾ ਸਭ ਤਲਵੰਡੀ ਆਏ ਪੁੱਜੇ। ਕਾਲੂ ਨੂੰ ਮਿਲੇ, ਬੜੀ ਖੁਸ਼ੀ ਹੋਈ। ਫੇਰ ਤਲਵੰਡੀਓਂ ਇਕੱਠੇ ਹੋਏ ਕਰਕੇ ਕਾਲੂ ਤੇ ਲਾਲੂ ਲਾਲੂ ਬੇਦੀ ਅਤੇ ਅੰਮਾ ਬੀਬੀ ਅਤੇ ਰਾਮਾ ਅਤੇ ਕਿਸ਼ਨਾ ਝੰਗੜ ਅਤੇ ਨਾਨੀ ਭਰਾਈ ਛੇ ਆਦਮੀ ਤਿਆਰ ਹੋਏ ਹੋਏ ਕਰ ਨਫਰ ਰਾਮੇ ਨਾਲ ਅਤੇ ਚਾਰ ਹੋਰ ਸਭੋ ਬਾਰਾਂ ਆਦਮੀ ਸੁਲਤਾਨਪੁਰ ਚੱਲੇ। ਪਰ ਰਾਮੇ ਝੰਗੜ ਦੇ ਨੇ ਬਹੁਤ ਕੁਝ ਖਰਚ ਕਰਨ ਵਾਸਤੇ ਲਿੱਤਾ। ਜਦ ਟੁਰਨ ਲੱਗੇ ਤਾਂ ਕਾਲੂ ਰਾਏ ਬੁਲਾਰ ਪਾਸ ਵਿਦਾ ਹੋਣ ਵਾਸਤੇ ਆਇਆ ਤਾਂ ਰਾਏ ਬੁਲਾਰ ਦੇ ਪਾਸ ਜਾਏ ਖੜ੍ਹਾ ਹੋਇਆ। ਰਾਏ ਬੁਲਾਰ ਨੇ ਆਖਿਆ, ਕਿਉਂ ਕਰ ਕਿਉਂ ਕਾਲੂ? ਤਾਂ ਕਾਲੂ ਨੇ ਆਖਿਆ, ਰਾਏ ਜੀ, ਗੁਰੂ ਨਾਨਕ ਜੀ ਦੀ ਕਹਾਣੀ ਪੱਖੋ ਕੇ ਰੰਧਾਵੇ ਕੇ ਹੋਈ ਹੈ ਅਰ ਅਸੀਂ ਚੌਕੜ ਖਰੜਨ ਜਾਂਦੇ ਹਾਂ, ਸਾਨੂੰ ਰਜਾਈ ਦਿਓ, ਸਾਨੂੰ ਆਗਿਆ ਦਿਓ। ਤਾਂ ਅੱਗੋਂ ਰਾਏ ਬੁਲਾਰ ਨੇ ਕਿਹਾ, ਸੁਣ ਕਾਲੂ, ਅੱਗੇ ਨਾਨਕ ਜੀ ਹੋਈ ਖਬਰਦਾਰ ਹੋਵੀਂ। ਤਾਂ ਕਾਲੂ ਨੇ ਕਿਹਾ, ਹੇ ਰਾਏ ਜੀ, ਮੈਨੂੰ ਵਿਸ਼ਵਾਸ ਘਤਿਓਈ। ਤਾਂ ਰਾਏ ਬੁਲਾਰ ਨੇ ਕਿਹਾ, ਨਾ ਕਾਲੂ, ਮੈਂ ਤੈਨੂੰ ਹੋਰ ਵਾਸਤੇ ਆਖਿਆ ਹੈ, ਕਿਉਂ ਜੋ ਉਹ ਅੱਗੇ ਸਾਧ ਹੈ, ਮਤ ਕੋਈ ਵਿਗਾੜ ਕਰਦਾ ਹੋਵੇ। ਤਾਂ ਕਾਲੂ ਨੇ ਆਖਿਆ, ਨਾ ਰਾਏ ਜੀ, ਇਹ ਤਾਂ ਮੇਰਾ ਮੁਰਾਦ ਹੈ ਅਤੇ ਰਾਏ ਜੀ, ਤੁਸੀਂ ਪਰਮੇਸ਼ਰ ਨੇ ਪਰਮੇਸ਼ਰ ਨੇ ਯੋਗ ਕੀਤੇ ਹੋਏ, ਸਗੋਂ ਤੁਸੀਂ ਮਿਹਰਬਾਨੀ ਕਰਕੇ ਆਖੋ। ਤਾਂ ਰਾਏ ਬੁਲਾਰ ਨੇ ਕਿਹਾ, ਜਾ ਕਾਲੂ, ਤੈਨੂੰ ਮੁਬਾਰਕ ਹੈ, ਪਰਮੇਸ਼ਰ ਆਪਣੀ ਮਿਹਰ ਕਰੇਗਾ।
ਅਤੇ ਸਭ ਕਾਲ ਤੇਰੇ ਅੱਛੇ ਹੋਣਗੇ, ਕਾਰਜ ਸਭ ਤੇਰੇ ਕਾਰਜ ਅੱਛੇ ਹੋਣਗੇ, ਪਰ ਮੇਰੇ ਵੱਲੋਂ ਬਹੁਤ ਬਹੁਤ ਹਿੱਤ ਕਰਕੇ ਬਾਬੇ ਨਾਨਕ ਜੀ ਨੂੰ, ਨਾਨਕ ਜੀ ਦੇ ਕਦਮਾਂ ਤੇ ਮੱਥਾ ਲਾਵੀਂ, ਬਗਲ ਵਿੱਚ ਲੈ ਕੇ ਮੱਥਾ ਚੁੰਮੀਂ ਅਤੇ ਮੇਰੀ ਤਰਫੋਂ ਦੋਵੇਂ ਹੱਥ ਜੋੜ ਕੇ ਬੰਦਗੀ ਆਖੀਂ ਅਤੇ ਜੈਰਾਮ ਨੂੰ ਵੀ ਮੇਰੀ ਬੰਦਗੀ ਆਖੀਂ ਕਹੀਂ ਅਤੇ ਹੁਣ ਜਾ, ਤੈਨੂੰ ਸਾਈਂ ਦੀ ਪਨਾਹ। ਹਾਈ ਤਾਂ ਕਾਲੂ ਰਾਏ ਬੁਲਾਰ ਪਾਸੋਂ ਵਿਦਿਆ ਹੋਇਆ। ਸੋ ਪਿਆਰੀ ਸਾਧ ਸੰਗਤ, ਅਗਲੀ ਸਾਖੀ ਇਸ ਤੋਂ ਅੱਗੇ ਆਪਾਂ ਵਿਚਾਰ ਕਰਾਂਗੇ। ਸੋ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ, ਇਹ ਦਾਸ ਦੀ ਬੇਨਤੀ ਹੈ, ਪ੍ਰਵਾਨ ਕਰਨੀ। ਸੋ ਸਾਧ ਸੰਗਤ, ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।